ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਤਾਂ ਜਿਹੜੇ ਵੱਧ ਵਿਖਾਉਣੇ ਸੀ, ਹੁਣ ਵਿੱਚੋਂ ਕੁਝ ਵਿਕ ਗਈਆਂ ਤੇ ਕੁਝ ਰਹਿ ਗਈਆਂ। ਗੱਲਬਾਤ ਹੁਣ ਆਪਾਂ ਮਨੀਸ਼ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ। ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਮੋਬਾਈਲ ਨੰਬਰ 8360101198, ਇਸੇ ਨੰਬਰ ਤੇ WhatsApp ਚੱਲਦਾ ਹੈ।
ਠੀਕ ਆ।
ਹਾਂਜੀ।
ਤੇ ਮਾਲ ਵਿੱਚ ਕੁਛ ਵੇਚ ਦਿੱਤਾ ਜੀ?
ਮਾਲ ਕੱਲ ਵੀ ਤੁਹਾਡੇ ਨਾਲ ਗੱਲ ਹੋਈ, ਤਿੰਨ ਹੀ, ਇੱਕ ਕੱਲ ਵੇਚੀ।
ਠੀਕ ਆ।
ਇੱਕ ਆ ਤੁਹਾਡੇ ਬਹਿੰਦੇ ਬਹਿੰਦੇ ਹੁਣ ਇਹਨਾਂ ਲਈ ਅੰਕਲ ਹੋਣਾ।
ਠੀਕ ਆ।
ਹਾਂਜੀ, ਸੂਈ ਹੈ ਕੱਲ ਗੱਭਣ, ਤੁਹਾਨੂੰ ਦੱਸਿਆ ਸੂਪੀ ਹੈ। ਹੁਣ ਇੱਕੋ ਪੀਸ ਰਹਿ ਗਿਆ ਜੀ।
ਠੀਕ ਆ। ਅੱਛਾ, ਹੁਣ ਇੱਕੋ ਹੀ ਰਹਿ ਗਈ।
ਹਾਂਜੀ, ਘੰਟਾ ਪਹਿਲਾਂ ਆ ਗਏ ਤੁਸੀਂ ਤੇ, ਪਰ ਜੇ ਹੋਰ ਘੰਟਾ ਲੇਟ ਹੁੰਦੇ ਤੇ ਭਾਵੇਂ
ਅੱਜ ਤੇ ਅਸੀਂ ਸਗੋਂ ਇੱਕ ਘੰਟਾ ਪਹਿਲਾਂ ਹੀ ਆ ਗਏ ਹਾਂ। ਇਹ ਵੀ ਵਿਕ ਜਾਂਦੀ। ਠੀਕ ਆ, ਚਲੋ ਮਾਲ ਵਿਕਦਾ ਹੀ ਰਵੇ ਤੇ ਚੰਗਾ ਲੱਗਦਾ।
ਹਾਂਜੀ, ਬਿਲਕੁਲ ਬਿਲਕੁਲ।
ਕਿਸੇ ਵਪਾਰੀ ਦਾ ਨਹੀਂ ਜੀ ਕਰਦਾ ਕਿ ਬੱਝਾ ਰਵੇ ਮਾਲ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਲਿਆਉਂਦਾ ਹੀ ਇਸੇ ਮਾਰੇ ਜੀ, ਆਸ ਹੁੰਦੀ ਹੈ ਲਿਆ ਕੇ ਜਦੋਂ ਕਿੱਲੇ ਤੇ ਬੰਨੇ ਦੀ ਆਸ ਹੁੰਦੀ ਹੈ।
ਹਾਂਜੀ ਹਾਂਜੀ, ਆਈ ਚਲਾਈ ਆਈ ਚਲਾਈ ਹੋਈ ਜਾਵੇ ਤੇ ਚੱਲਦਾ ਰਹਿੰਦਾ ਵਾ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਇੱਕੋ ਹੀ ਰਹਿ ਗਈ ਆ ਫਿਰ, ਹਨਾ? ਠੀਕ ਆ। ਤੇ ਆਹ ਦੇਖ ਸਕਦੇ, ਕਿੰਨਾ ਕੁ ਚਿਰ ਹੋ ਗਿਆ ਜਿੰਨੇ ਸੂਈ ਨੂੰ?
ਸੂਈ ਤੇ ਆਹ ਦਿਖਾ ਦਿਓ ਬੱਚਾ ਜੀ, ਵੇਖ ਲੈ ਕੋਈ ਮਹੀਨੇ ਦਾ ਕਿ ਡੇਢ ਦਾ ਕਿ ਵੱਧ ਘੱਟ ਜੋ ਵੀ ਹੈਗਾ ਜੀ।
ਆਪਣੀ ਸਮਝਣਾ ਕੋਈ ਵੇਖ ਲੈ।
ਵੱਛੀ ਜੇ ਮਗਰ।
ਮਗਰ ਇਹਦੇ ਵੱਛੀ ਆ। ਤੇ ਸੂਆ ਕਿੰਨਵਾਂ ਜੀ ਵੀਰ ਜੀ ਇਹਦਾ?
ਸੂਆ ਵੀਰ ਜੀ ਪਹਿਲਾਂ ਨਹੀਂ ਸੂਈ ਜੇ।
ਪਹਿਲਾ ਸੂਆ ਸੂਈ ਆ।
ਹਾਂਜੀ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ ਦੀ ਗਾਰੰਟੀ ਤੇ ਆਈ, ਹੁਣ ਇਸ ਟਾਈਮ ਕੋਈ 6.5 7 ਕਿਲੋ ਦੁੱਧ ਮੰਨ ਲੇ ਕੋਈ, ਕਿਉਂਕਿ ਇੱਕੋ ਚਵਾਈ ਹੋਈ ਮੇਰੇ ਕੋਲ ਜੀ ਸਵੇਰੇ ਅਜੇ।
ਅੱਛਾ, ਤੇ ਚਵਾ ਚੂ ਓਕੇ ਪੂਰਾ?
ਬਿਲਕੁਲ ਓਕੇ ਜੀ। ਗਾੜ ਇਹਦੀ ਛੋਟੀ ਜੀ, ਪਛਾੜ ਵੱਡੀ ਜੀ, ਦਿਖਾ ਦਿਓ ਥਣ ਦੋਵੇਂ ਇੱਕੋ ਜਿਹੇ ਬਰਾਬਰ ਹੈ।
ਠੀਕ ਹੈ। ਚਵਾ ਚੂ ਉਤਰਾ ਓਕੇ ਪੂਰਾ?
ਹਾਂਜੀ ਵਧੀਆ ਭਾਜੀ, ਭੋਰਾ ਭੋਰਾ ਦਿਖਾ ਦੇਣੇ
ਦਿਖਾ ਦਈਏ ਇੱਕ ਵਾਰੀ? ਚਲੋ ਫਿਰ ਛੱਡੋ ਬੱਚਾ ਇੱਕ ਵਾਰੀ।
ਦੱਸਦਾ ਬੱਚੇ।
ਹਾਂ, ਜਿਹੜੀ ਵੱਛੀ ਹੈ, ਵੱਛੀ ਕਿਸੇ ਵੀਰ ਨੇ ਸਾਂਭੀ।
ਬੱਚੀ ਭਾਜੀ ਥੱਲੇ ਨਹੀਂ ਛੱਡਦੇ ਜੋ ਬੱਚੀ ਅੱਗੇ ਬੰਨ ਕੇ ਇਹ ਗਾਈ ਚੋਂ
ਵੱਛੀ ਕਹਿੰਦੇ ਥੱਲੇ ਨਹੀਂ ਛੱਡਦੇ, ਵੱਛੀ ਗਾੜੀ ਬੰਨਣੀ ਪੈਂਦੇ।
ਘਰਾਂ ਵਾਲੇ ਤੁਹਾਨੂੰ ਪਤਾ ਬੱਚੇ ਬੁੱਚੇ ਘੱਟ ਹੀ ਥੱਲੇ ਛੱਡਦੇ ਜੀ, ਇਦਾਂ ਪਹਾੜਾ ਮਾੜਾ ਜਿਹਾ ਪਾ ਕੇ ਰੱਸੀ ਘੱਟ ਪਵਾ ਲੈਂਦੇ ਇੱਧਰ।
ਠੀਕ ਆ। ਇਹ ਆ ਕਿ ਵੱਛੀ ਗਾੜੀ ਬੰਨ ਕੇ ਤੇ ਫਿਰ ਜਿਹੜੀ ਚੋ ਲਈਦੀ ਆ।
ਆਪਣੀ ਮਰਜ਼ੀ ਆ, ਨਿਆਣਾ ਪਾਉਣਾ ਪਾ ਲਓ ਭਾਵੇਂ ਨਾ ਪਾਓ।
ਠੀਕ ਆ।
ਹਾਂਜੀ,
ਤੇ ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ ਅਗਰ ਗਾੜ ਇਹਦੀ ਘੱਟ ਆ ਤੇ ਪਿਛਲੇ।
ਗਾੜ ਦੋਵੇਂ ਥਣ ਇੱਕੋ ਜਿਹੇ, ਜੇ ਕੋਈ ਇਹਨਾਂ ਸਮਝੇ ਕਿ ਘੱਟ ਵੱਧ, ਦੋਵੇਂ ਦਿਖਾ ਦਿਓ ਬਰਾਬਰ ਇੱਕੋ ਜਿਹੇ ਆ ਦੋਵਾਂ ਪਾਸੇ।
ਠੀਕ ਹੈ ਜੀ।
ਪਛਾੜ ਦੇ ਥਣ ਵੱਡੇ ਆ, ਗਾੜ ਦੇ ਛੋਟੇ ਆ।
ਠੀਕ ਹੈ ਜੀ,
ਸੂਆ ਪਹਿਲਾਂ ਹੀ ਸੂਈ ਜੇ। ਧਾਰਾਂ ਚਾਰਾਂ ਦੀਆਂ ਤੁਹਾਨੂੰ ਮੈਂ ਦਿਖਾ ਦਿੰਦਾ, ਧਾਰਾਂ ਬਿਲਕੁਲ ਸਾਫ਼ ਆ।
ਦਿਖਾ ਦਿਓ। ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ ਇੱਕ ਵਾਰੀ ਨੂੰ।
ਚਾਰੇ ਥਣਾਂ ਦੇ ਧਾਰਾਂ ਸਾਫ਼ ਨੇ।
ਬਾਕੀ ਸੂਈ ਸਵਾਈ ਆ, ਹੈਗੀ ਵੀ ਜਰਸੀ ਜਿਹਾ।
ਫੇਸ ਕੁਆਲਿਟੀ ਵੇਖੋ, ਵੱਡੀ ਜਰਸੀ ਜੇ ਪੰਜਾਬ ਵਾਲੀ।
ਚਲੋ ਘਰ ਦਾ ਚਾਹ ਪਾਣੀ ਦਾ ਜਿਹੜਾ ਵਧੀਆ ਸਾਰੀ ਜਾਊਗੀ।
ਚੰਗੀ ਸੇਵਾ ਕਰੂ ਮੇਰਾ ਵੀਰ ਕੋਈ, ਦੁੱਧ 8-9 ਕਿਲੋ ਦੇ ਲਾਗੇ ਬੰਨੇ ਚਵਾ ਜਾਏਗੀ।
ਠੀਕ ਹੈ ਜੀ।
ਬਾਕੀ ਰਾਜੀ ਰੂਜੀ ਹੈ, ਕੋਈ ਲਿੱਸੀ ਨਹੀਂ, ਸਾਂਭ ਸਾਂਭ ਵਾਲੀ ਹੈ ਥੋੜੀ।
ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਵੀ ਠੀਕ ਆ, ਘਰ ਦਾ ਚਾਹ ਪਾਣੀ ਦਾ ਜਿਹੜਾ ਵਧੀਆ, ਸਾਰੀਆਂ ਗਰਮੀਆਂ ਸਾਰੀ ਜਾਊਗੀ।
ਹਾਂਜੀ, ਵੱਛੀ ਤਿਆਰ ਹੋਏ ਤੈਨੂੰ ਪਤਾ ਰੁਪਈਏ 55-60 ਹਜ਼ਾਰ ਦੀ ਵੱਛੀ ਹੈ ਇਸ ਟਾਈਮ, ਜਿੱਦਾਂ ਦਾ ਦੌਰ ਚੱਲਣ ਡਿਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਇਹ 55-60 ਵਾਲੀ ਅਸੀਂ ਅੱਧੇ ਮੁੱਲ ਤੇ ਕਰ ਦੇਣੀ ਅੱਜ।
ਤੇ ਕਿੰਨੇ ਕੁ ਅੱਧੇ ਮੁੱਲ ਕਰ ਦੇਣੇ ਜੀ?
ਮੁੱਲ ਭਾਵੇਂ ਇਹਦਾ 24-25 ਹਜ਼ਾਰ ਹਰਪ੍ਰੀਤ ਜੀ ਕਰੀਏ ਜੀ, 23,000 ਦੀ ਦੇ ਦਾਂਗੇ।
ਅੱਛਾ, 23,000 ਦੀ ਦੇ ਦੋਗੇ?
ਹਾਂਜੀ, ਮਾਨਤਾਨ ਕਰ ਦਾਂਗੇ, ਉਹ 'ਚੋਂ ਵੀ ਕੋਈ ਗੱਲ ਨਹੀਂ, ਜਿੰਨਾ ਕੋਈ ਕਹੋਗੇ ਕਰ ਦਾਂਗੇ।
ਕਿੰਨਾ
ਦੱਸੋ, ਹੁਕਮ ਕਰੋ, ਕਰ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ ਬਾਈ ਦੀ ਦੇ ਦਾਂਗੇ।
ਮੌਕੇ? ਚਲੋ ਮੌਕੇ ਤੇ ਕਰ ਦੋਗੇ ਫਿਰ। ਠੀਕ ਹੈ, ਚਲੋ ਕੋਈ ਫੋਨ ਲਾਵੇ, ਮੌਕੇ ਤੇ ਕਰ ਦੋਗੇ।
ਹਾਂਜੀ, ਕੋਈ ਗੱਲ ਨੀ। ਮਗਰ ਵੱਛੀ ਜੇ ਕੋਈ ਸਾਂਭ ਲਏ ਤੇ ਚੰਗੀ ਸੇਵਾ ਕਰਕੇ ਤੇ ਵਧੀਆ ਚੱਲੀ ਜਾਏਗਾ ਸਰਕਲ।
ਠੀਕ ਹੈ ਜੀ, ਠੀਕ। ਤੇ ਬਾਕੀ ਆ ਜਿਹੜੀ ਆਉਣ ਤੋਂ ਪਹਿਲਾਂ ਵੇਖ ਗਈ ਆ, ਇਹ ਤਾਜੀ ਸੂਈ ਅੱਜ ਹੀ।
ਤੇ ਬਾਕੀ ਆਹ ਵੇਖੀ ਆਉਣ ਤੋਂ ਪਹਿਲਾਂ ਸੂਈ ਹੈ, ਤਾਜ਼ੀ ਹੈ ਜੀ। ਹਾਂਜੀ,
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ,
ਜਿਹੜੇ ਵੀਰ ਨੇ ਲੈਣੀ ਹੈ ਨਾ, ਗਾਂ ਸੂਈ ਹੈ, ਆਪਣੀ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਠੀਕ ਹੈ ਜੀ, ਆਪਣੀ ਤਸੱਲੀ ਕਰ ਲੈ, ਠੀਕ ਹੈ ਜੀ।
ਹਾਂਜੀ, ਤਸੱਲੀ ਕਰਕੇ ਖੜੇ। ਠੀਕ ਹੈ ਜੀ, ਠੀਕ ਹੈ ਜੀ।
ਹਾਂ,